ਘਰ ਦੇ ਵਿੱਚ ਦੋ ਸਕੀਆਂ ਭੈਣਾਂ ਰਹਿ ਰਹੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਦੇ ਘਰ ਵਾਲੇ ਨੇ ਅਚਾਨਕ 1.5 ਸਾਲ ਬਾਅਦ ਵਿਦੇਸ਼ੋਂ ਆ ਕੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਹਮਲਾ ਕਰਨ ਵਾਲੇ ਵਿਅਕਤੀ ਦੀ ਪਤਨੀ ਨੇ ਇਲਜ਼ਾਮ ਲਗਾਉਂਦੇ ਹੋਏ ਆਖਿਆ ਕਿ ਉਸ ਦਾ ਸਹੁਰਾ ਤੇ ਉਸ ਦੇ ਘਰ ਵਾਲਾ ਕਾਰ ਖੜੀ ਕਰਨ ਦੇ ਬਹਾਨੇ ਘਰ ਦੇ ਵਿੱਚ ਆਏ ਤੇ ਦੋਵਾਂ ਭੈਣਾਂ ਦੇ ਨਾਲ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਪੀੜਤ ਨੇ ਇੱਥੋਂ ਤੱਕ ਆਖਿਆ ਹੈ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੂੰ ਤੇ ਉਸ ਦੀ ਭੈਣ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਸ ਨੇ ਆਪਣੇ ਸਹੁਰੇ ਦੇ ਉੱਤੇ ਵੀ ਉਸ ਨਾਲ ਗਲਤ ਕੰਮ ਕਰਨ ਦੇ ਇਲਜ਼ਾਮ ਲਗਾਏ ਨੇ। ਤਸਵੀਰਾਂ ਜਲਾਲਾਬਾਦ ਦੇ ਭਾਈ ਮਤੀ ਦਾਸ ਕਲੋਨੀ ਦੀਆਂ ਨੇ, ਜਿੱਥੇ ਕਿ ਅਚਾਨਕ ਘਰ ਦੇ ਵਿੱਚ ਚੀਕ ਚਿਹਾੜਾ ਮਚ ਗਿਆ ਤੇ ਰੌਲਾ ਪੈਣ ਤੋਂ ਬਾਅਦ ਆਸੇ-ਪਾਸੇ ਦੇ ਲੋਕਾਂ ਨੇ ਆ ਕੇ ਦੋਵਾਂ ਦੀ ਜਾਨ ਬਚਾਈ ਤੇ ਇਸ ਦੌਰਾਨ ਦੋਵੇਂ ਭੈਣਾਂ ਨੂੰ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ ਤੇ ਇਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਵੀ ਕਰਵਾਇਆ ਗਿਆ ਹੈ।
ਮੇਰਾ ਸਹੁਰਾ ਪਹਿਲਾਂ ਮੇਰੇ ਨਾਲ ਗਲਤ ਕੰਮ ਕਰਦਾ ਸੀ, ਸਾਲ ਹੋ ਗਏ ਮੇਰੇ ਘਰ ਵਾਲੇ ਜਾਣ ਤੋਂ ਮਗਰੋਂ ਮੇਰੇ ਨਾਲ ਗਲਤ ਕੰਮ ਕਰਦਾ ਸੀ। ਮੈਂ ਥਾਣੇ ਦਰਖਾਸਤ ਦਿੱਤੀ, ਉੱਤੋਂ ਦੀ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰਤੀ। ਮੇਰੇ ਕੋਲੇ ਸਾਰੀ ਵੀਡੀਓ ਵੀ ਆ ਜਿਸ ਦੀ ਮੈਨੂੰ ਕੁੱਟਿਆ ਉਹਨਾਂ ਨੇ। ਹੁਣ ਫੇਰ ਅੱਜ ਘਰੇ ਆ ਕੇ ਮੇਰੇ ਘਰ ਵਾਲਾ ਅੱਜ ਆਇਆ ਤੇ ਮੈਨੂੰ ਫੇਰ ਕੁੱਟਿਆ ਅੱਜ ਆ ਕੇ ਸਾਡੇ ਘਰੇ ਆ ਕੇ ਮੇਰੇ ਤੇ ਸੱਟਾਂ ਮਾਰੀਆਂ ਸਾਡੇ।
ਕਿੱਥੇ ਰਹਿੰਦੇ ਆ?
ਇੱਥੇ ਹੀ ਰਹਿੰਦੇ, ਇੱਧਰ ਘਰ ਆ ਸਰ, ਆਹ ਨਾਲ ਵਾਲੀ ਗਲੀ ਚ ਘਰ ਆ।
ਕਾਹਤੋਂ ਅੱਜ ਲੜਾਈ ਹੋਈ ਹੈ? ਕੁੱਟਮਾਰ ਕਾਹਤੋਂ?
ਕੁਛ ਵੀ ਨਹੀਂ ਹੋਏਗੀ, ਸਵੇਰ ਦਾ ਆਇਆ, ਗੁੱਡੂ ਨੂੰ ਚੱਕਣ ਵੀ ਨਹੀਂ ਆਇਆ ਹੈਗਾ ਕਿ ਗੱਡੀ ਖੜਾਉਣ ਦੇ ਬਹਾਨੇ ਆ ਕੇ ਅੰਦਰ ਆ ਕੇ ਕੁੱਟਣ ਲੱਗ ਗਏ। ਗੱਡੀ ਖੜਾਉਣ ਦੇ ਤੇ ਦਰਵਾਜ਼ਾ ਖੋਲ੍ਹਿਆ, ਅੰਦਰ ਆ ਕੇ ਪੈਂਦੀ ਸਾਡੇ ਕੁੱਟਣ ਬਹਿ ਗਏ, ਉੱਤੇ ਬਹਿ ਗਏ ਸਾਡੇ। ਸਾਡੇ ਪਤਾ ਨਹੀਂ ਕੀ ਕੀ ਮਾਰਤਾ ਉਹਨਾਂ ਨੇ।
ਉੱਥੇ ਹੀ ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਨੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੂੰ ਜਿਉਂ ਹੀ ਇਤਲਾਹ ਮਿਲੀ ਤਾਂ ਉਹਨਾਂ ਵੱਲੋਂ ਮੌਕੇ ਤੇ ਆ ਕੇ ਘਟਨਾ ਸਥਾਨ ਦਾ ਜਾਇਜ਼ਾ ਲਿਆ ਗਿਆ ਹੈ ਤੇ ਪੀੜਤ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਕਮਲਪ੍ਰੀਤ ਹੈ, ਜਿਨ੍ਹਾਂ ਦਾ 2 ਸਾਲ ਵਿਆਹ, 2 ਸਾਲ ਹੋ ਗਏ ਇੱਥੇ ਵਿਆਹ ਹੋਇਆ ਜੀ, ਤੇ ਉਹਨਾਂ ਦੇ ਪਤੀ ਜਿਹੜੇ ਉਹ ਕਹਿੰਦੇ ਵੀ ਦੁਬਈ ਗਏ ਹੋਏ ਸੀ ਤੇ ਅੱਜ ਕਿਤੇ ਵਾਪਸ ਆਏ ਆ, ਤੇ ਪਰ ਇਹਨਾਂ ਕੋਲ ਨਹੀਂ ਆਏ। ਉਹ ਇਹਨਾਂ ਦਾ ਜਿਹੜਾ ਹੈਗਾ ਦੇਵਰ ਜਾਂ ਜੇਠ ਔਰ ਸਹੁਰਾ, ਉਹ ਅਲੱਗ ਘਰ 'ਚ ਇੱਥੇ ਨਾਲ ਹੀ ਰਹਿੰਦੇ ਆ, ਉਹਨਾਂ ਕੋਲ ਚਲੇ ਗਏ ਆ। ਤੇ ਅੱਜ ਕਿਤੇ ਸ਼ਾਮ ਨੂੰ ਹੁਣ ਇਹ ਕਹਿੰਦੇ ਵੀ 7 ਵਜੇ ਇੱਥੇ ਆਏ ਆ, ਵੀ ਜਿਨ੍ਹਾਂ ਨਾਲ ਇਹਨਾਂ ਦੀ ਸਿਸਟਰ ਇੱਥੇ ਆਏ ਹੋਏ ਸੀ ਜਸਪ੍ਰੀਤ ਕੌਰ ਤੇ ਇਹ ਕਮਲਪ੍ਰੀਤ ਕੌਰ, ਕਹਿੰਦੇ ਵੀ ਇਹਨਾਂ ਦੇ ਸਾਡੇ ਵੀ ਸੱਟਾਂ ਮਾਰ ਗਏ ਆ। ਹੁਣ ਇੱਥੇ ਅਸੀਂ ਇਹਨਾਂ ਦੇ ਮਤਲਬ ਕਿ ਬਿਆਨ ਇੱਕ
ਇਹ ਕਿੰਦੇ ਤੇ ਆਏ ਆ ਜੀ?
ਇਹ ਕੋਈ ਗੱਡੀ ਹੈ ਜੀ ਇਹਨਾਂ ਦੀ, ਜਿਹੜੀ ਗੱਡੀ ਇੱਥੇ ਹੀ ਖਿਲਾਰਦੇ ਸੀ, ਕਹਿੰਦੇ ਇਹਨਾਂ ਦੀ ਗੱਡੀ ਆ, ਇਹ ਗੱਡੀ ਖਿਲਾਰਨ ਆਏ ਇਸ ਘਰੇ ਤੇ ਉਹ i20 ਗੱਡੀ ਆ, ਤੇ ਉਹ ਕਹਿੰਦੇ ਵੀ ਇਹਦੇ ਤੇ ਆਏ, ਗੱਡੀ ਖਿਲਾਰਨ ਦੇ ਬਹਾਨੇ ਹੀ ਇੱਥੇ ਆਏ ਘਰੇ, ਘਰੇ ਆ ਕੇ ਤੇ ਇਹਨਾਂ ਦੇ ਸੱਟਾਂ ਮਾਰ ਗਏ।
ਅੱਛਾ। ਅੱਛਾ।
ਜੋ ਆਪਾਂ ਇੱਕ ਵਾਰੀ ਇਹਨਾਂ ਨੂੰ ਪਹਿਲਾਂ ਆਪਾਂ ਜਿਹੜੀ ਆ ਮੈਡੀਕਲ ਸਹੂਲਤ ਲਈ ਆਪਾਂ ਇਹਨਾਂ ਨੂੰ ਸਿਵਲ ਹਸਪੀਟਲ ਭੇਜਦੇ ਆ, ਉਸ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।